ਅੱਜ ਸਮਾਜ ਦੇ ਵਿੱਚ ਹਜ਼ਾਰਾਂ ਹੀ ਦਿੱਕਤਾਂ ਨੇ, ਪਰ ਉਹਦੇ ਹੱਲ ਦੀ ਗੱਲ ਕੋਈ ਨਹੀਂ ਕਰਦਾ। ਦੁਨੀਆ ਦੀ ਹਰ ਚੀਜ਼ ਵਿਅਰਥ ਹੋ ਸਕਦੀ ਹੈ, ਪਰ ਪਿਆਰ ਕੀਤਾ, ਕਿਸੇ ਨੂੰ ਮਿੱਠੇ ਦੋ ਬੋਲ ਬੋਲੇ, ਪਿਆਰ ਕੀਤਾ, ਇਹ ਕਦੀ ਵਿਅਰਥ ਨਹੀਂ ਜਾਏਗਾ। ਪੈਸਿਆਂ ਦੀ ਭੁੱਖੇ ਨਹੀਂ ਨੌਜਵਾਨ, ਤੁਹਾਡੀ ਇੱਕ ਸ਼ਾਬਾਸ਼ੀ ਦੇ ਹੀ ਭੁੱਖੇ ਨੇ। ਸ਼ਾਬਾਸ਼, ਬਸ। ਉਹ ਇੰਨੇ 'ਚ ਹੀ ਨਹੀਂ ਸੌਂਦੇ 4 ਦਿਨ ਕਿ ਯਾਰ ਮੈਨੂੰ ਅੱਜ ਇੰਨਾ ਪਿਆਰ ਦਿੱਤਾ ਯਾਰ। ਕੋਸ਼ਿਸ਼ ਕਰੋ ਕਿ ਆਪਣੀ ਜ਼ੁਬਾਨ ਨਾਲ, ਆਪਣੇ ਐਕਸ਼ਨਸ ਨਾਲ ਕਿਸੇ ਦਾ ਦਿਲ ਨਾ ਦੁਖਾ ਦਿਓ। ਮੇਰੀਆਂ ਤਾਂ ਇਹੀ ਅੱਖਾਂ ਤਰਸਦੀਆਂ ਰਹਿੰਦੀਆਂ ਕਿ ਰੱਬਾ ਕਿਸੇ ਦੇ ਕਿਸੇ ਦੇ ਕੰਮ ਆ ਜਾਈਏ ਅੱਜ ਅਸੀਂ। ਲੱਖ ਦੀ ਲਾਹਨਤ ਆ ਸਾਡੇ ਜੀਣ ਤੇ, ਜੇ ਸਾਡੇ ਹੁੰਦੇ ਹੋਏ ਜਗਰਾਉਂ ਦੇ ਵਿੱਚ ਕੋਈ ਮਾਂ ਰੋ ਰਹੀ ਹੈ ਕਿ ਉਹਦੇ ਬੱਚੇ ਕੋਲ ਦਵਾਈਆਂ ਜੋਗੇ ਪੈਸੇ ਨਹੀਂ। ਫੀਲਿੰਗਸ ਤਾਂ ਬੋਲ ਕੇ ਦੱਸਣ ਯੋਗ ਮੈਂ ਰਿਹਾ ਹੀ ਨਹੀਂ ਜਿੰਨਾ ਤੁਸੀਂ ਮੈਨੂੰ ਮਾਣ ਸਤਿਕਾਰ ਦੇਤਾ। ਔਰ ਜਿਵੇਂ ਬੰਦਾ ਆਪਣੇ ਪਰਿਵਾਰ ਦੇ ਵਿੱਚ ਇੱਕ ਬੱਚਾ ਫੀਲ ਕਰਦਾ ਹੈ ਕਿ ਉਹਦਾ ਪਿਓ ਬਰਥਡੇ ਸੈਲੀਬ੍ਰੇਟ ਕਰ ਰਿਹਾ ਉਹਦਾ ਜਾਂ ਉਹਦੇ ਘਰ ਦੇ ਸੈਲੀਬ੍ਰੇਟ ਕਰ ਰਹੇ ਨੇ, ਉਵੇਂ ਦਾ ਹੀ ਮੈਨੂੰ ਇਸ ਟਾਈਮ ਫੀਲ ਹੋ ਰਿਹਾ ਕਿ
ਵਾਹ ਜੀ ਵਾਹ, ਹੈਪੀ ਬਰਥਡੇ।
ਕਿਉਂਕਿ ਕਲਯੁਗ ਦਾ ਟਾਈਮ ਹੈ, ਸ਼ਕਤੀਆਂ ਤਾਂ ਇਸ ਟਾਈਮ ਨਹੀਂ ਮਿਲਦੀਆਂ। ਤੁਹਾਨੂੰ ਇੱਕ ਸ਼ਕਤੀ ਮਿਲ ਜਾਂਦੀ, ਉਹ ਹੁੰਦੀ ਵਾਈਬਿੰਗ ਪਾਵਰ, ਕਿ ਤੁਹਾਨੂੰ ਮਹਿਸੂਸ ਹੋਣ ਲੱਗ ਜਾਂਦਾ ਕਿ ਕਿਹੜਾ ਬੰਦਾ ਉੱਪਰੋਂ ਉੱਪਰੋਂ ਕਰ ਰਿਹਾ ਤੇ ਕਿਹੜਾ ਦਿਲੋਂ ਕਰ ਰਿਹਾ। ਤਾਂ ਸ਼ਬਦਾਂ ਦੇ ਵਿੱਚ ਤਾਂ ਮੇਰੇ ਕੋਲ ਧੰਨਵਾਦ ਬਣਿਆ ਹੀ ਨਹੀਂ ਕਿ ਮੈਂ ਇੰਨੇ ਯੋਗ ਨਹੀਂ ਸੀਗਾ ਜਿੰਨਾ ਤੁਸੀਂ ਸਾਰਿਆਂ ਨੇ ਮੈਨੂੰ ਪਿਆਰ ਦਿੱਤਾ। ਔਰ ਦਿਲ ਦੀਆਂ ਗਹਿਰਾਈਆਂ ਚੋਂ ਮੈਨੂੰ ਲੱਗਦਾ ਕਿ ਮੇਰੇ ਕੋਈ ਪਿਛਲੇ ਜਨਮਾਂ ਦੇ ਹੀ ਚੰਗੇ ਕਰਮ ਨੇ ਕਿ ਜਿਹੜਾ ਮੈਨੂੰ ਇਦਾਂ ਦਾ ਜਨਮ ਮਿਲਿਆ ਔਰ ਇਦਾਂ ਦੀ ਪਰਮਾਤਮਾ ਨੇ ਬੁੱਧੀ ਦਿੱਤੀ। ਔਰ ਮੈਂ ਪਹਿਲਾਂ ਦੱਸਿਆ ਕਿ ਜਿਵੇਂ ਹੀਰਿਆਂ ਦੀ ਦੁਕਾਨ ਲੱਭ ਗਈ ਤੁਹਾਨੂੰ ਤੇ ਮੈਨੂੰ ਧੱਕੇ ਨਾਲ ਬੁਲਾ ਕੇ ਦਿਖਾਈ ਕਿ ਇਹ ਲੁੱਟ ਲਓ ਹੀਰੇ। ਔਰ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਇਦਾਂ ਦਾ ਕੇਕ ਕੱਟਿਆ ਔਰ ਇਸ ਤੋਂ ਜ਼ਿਆਦਾ ਸਕੂਨ ਮੈਂ ਕੋਈ ਦੁਨੀਆ ਦਾ ਹੋਰ ਕੇਕ ਕੱਟ ਕੇ ਮਹਿਸੂਸ ਨਹੀਂ ਕਰ ਸਕਦਾ ਸੀਗਾ,
ਜੈ ਗਊ ਮਾਤਾ।
ਕਿਉਂਕਿ ਲੋਕ ਅਕਸਰ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਲੱਖਾਂ ਕਰੋੜਾਂ ਰੁਪਏ ਖਰਚ ਦਿੰਦੇ ਨੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਬੰਦਾ ਕਿਸੇ ਹੋਰ ਨੂੰ ਮਾੜਾ ਬੋਲੇ ਜਾਂ ਕਿਸੇ ਧਰਮ ਨੂੰ ਮਾੜਾ ਬੋਲੇ, ਉਹ ਆਪ ਕਿਸੇ ਧਰਮ ਦਾ ਨਹੀਂ ਹੋ ਸਕਦਾ। ਆਪਾਂ ਜਿਹਦੇ 'ਚ ਮਰਜ਼ੀ ਸ਼ਰਧਾ ਰੱਖੀਏ, ਪਰ ਆਪਾਂ ਨੂੰ ਸਮਾਜ ਦੇ ਵਿੱਚ ਇਕੱਲੀਆਂ ਦਿੱਕਤਾਂ ਹਾਈਲਾਈਟ ਕਰਨ ਦੀ ਬਜਾਏ ਉਹਦੇ ਹੱਲ ਵੱਲ ਵੀ ਜਾਣਾ ਚਾਹੀਦਾ। ਅੱਜ ਸਮਾਜ ਦੇ ਵਿੱਚ ਹਜ਼ਾਰਾਂ ਹੀ ਦਿੱਕਤਾਂ ਨੇ, ਪਰ ਉਹਦੇ ਹੱਲ ਦੀ ਗੱਲ ਕੋਈ ਨਹੀਂ ਕਰਦਾ। ਅੱਜ ਕੱਲ ਪ੍ਰੋਗਰਾਮ ਹੁੰਦੇ ਨੇ ਵੱਡੇ ਵੱਡੇ, ਮਾਫੀ ਚਾਹਨਾ ਮੈਂ ਗੱਲ ਕਹਿਣ ਲੱਗਾ, ਉੱਥੇ ਸਿਰਫ ਲੀਡਰਾਂ ਨੂੰ ਨਿਯੋਤਾ ਦਿੱਤਾ ਜਾਂਦਾ, ਪੋਲੀਟੀਸ਼ੀਅਨ ਲੀਡਰਸ ਨੂੰ। ਪਰ ਉਹਨਾਂ ਨੂੰ ਦੇਖ ਕੇ ਮੇਰਾ ਮਨ ਬੜਾ ਹੁੰਦਾ ਕਿ ਜਿਹੜੇ ਤੁਹਾਡੇ ਸਮਾਜ 'ਚ, ਕਿਉਂਕਿ ਮੈਂ ਇਕੱਲਾ ਸੋਸ਼ਲ ਵਰਕਰ ਨਹੀਂ ਹੈਗਾ, ਮੇਰੇ ਵਰਗੇ ਨ ਜਾਣੇ ਕਿੰਨੀ ਯੂਥ ਜਿਹੜੀ ਸਮਾਜ ਸੇਵਾ ਕਰਨੀ ਚਾਹੁੰਦੀ ਹੈ ਪਰ ਉਹਨਾਂ ਨੂੰ ਸਾਥ ਨਹੀਂ ਮਿਲਦਾ। ਜੇ ਕਿਤੇ ਸਾਰੇ ਫੰਕਸ਼ਨ ਕਰਵਾਉਣ ਵਾਲੇ ਲੋਕ, ਭਾਵੇਂ ਧਾਰਮਿਕ ਪ੍ਰੋਗਰਾਮ ਨੇ, ਭਾਵੇਂ ਕੋਈ NGOs ਦੇ ਪ੍ਰੋਗਰਾਮ ਨੇ, ਕੋਈ ਵੀ NGO ਵਾਲਾ, ਭਾਵੇਂ ਉਹਦਾ ਵੱਡਾ ਨਾਮ ਹੈ, ਉਹਦਾ ਛੋਟਾ ਨਾਮ ਹੈ, ਉਹਨੂੰ ਪਹਿਲ ਬੁਲਾਓ, ਦੂਲ ਤੇ ਲੀਡਰ ਬੁਲਾਓ। ਪਰ ਅੱਜ ਕੱਲ੍ਹ ਲੋਕ ਲੀਡਰਾਂ ਨੂੰ ਬੁਲਾ ਕੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਕੱਲ੍ਹ ਨੂੰ ਇਹ ਲੀਡਰ ਕਿਤੇ ਬਣ ਬਣਾ ਗਿਆ, ਇਹਦਾ ਨਾਲ ਕੰਮ ਪੈ ਜਾਏਗਾ, ਸਾਡਾ ਇਹਦੇ ਕੋਲੋਂ ਕੰਮ ਨਿਕਲ ਜਾਏਗਾ। ਫਿਰ ਤੁਸੀਂ ਪਰਮਾਤਮਾ ਅੱਗੇ ਜਾ ਕੇ ਮੱਥਾ ਨਾ ਟੇਕੋ ਫਿਰ, ਕਿਉਂਕਿ ਉਹ ਤਾਂ ਉਹ ਵੀ ਜਾਣਦਾ ਜੋ ਤੁਹਾਡੇ ਅੰਦਰ ਚੱਲ ਰਿਹਾ ਤੇ ਉਹ ਵੀ ਜਾਣਦਾ ਜੋ ਤੁਸੀਂ ਮਾਈਕ 'ਚ ਬੋਲ ਰਹੇ ਹੋ। ਤਾਂ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਮੇਰੇ ਤੋਂ ਵੱਡੇ ਹੋ, ਤੁਹਾਡਾ ਇੰਨਾ ਪਿਆਰ ਮੈਨੂੰ ਮਹਿਸੂਸ ਹੋ ਰਿਹਾ ਕਿ ਤੁਸੀਂ ਮੇਰਾ ਦਿਲੋਂ ਇੰਨਾ ਸਤਿਕਾਰ ਕੀਤਾ ਜਿਹਦਾ ਮੈਂ ਸ਼ਬਦਾਂ ਦੇ ਵਿੱਚ ਦੇਣ ਨਹੀਂ ਦੇ ਸਕਦਾ। ਔਰ ਮੈਂ ਪੂਰੀ ਦੁਨੀਆ ਭਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪ ਅੱਗੇ ਲੱਗਣਾ ਬੜਾ ਔਖਾ ਹੈ।
ਸਮਾਜ ਦੇ ਵਿੱਚ ਕੋਈ ਚੰਗਾ ਕੰਮ ਕਰਨਾ ਹੋਵੇ ਨਾ, ਆਪ ਅੱਗੇ ਲੱਗਣਾ ਬੜਾ ਔਖਾ ਹੈ। ਬੜੇ ਲੋਕ ਕਹਿੰਦੇ ਨੇ ਕਿ ਮੇਰਾ ਵੀ ਸੁਪਨਾ ਸੀਗਾ ਕਿ ਮੈਂ ਗਾਵਾਂ ਦੀ ਸੇਵਾ ਕਰਾਂ, ਮੇਰਾ ਵੀ ਸੁਪਨਾ ਸੀਗਾ ਕਿ ਕੋਈ ਮਾਂ ਓਲਡ ਏਜ ਹੋਮ ਦੇ ਵਿੱਚ ਜਾਂ ਕੋਈ ਬਜ਼ੁਰਗ ਵਿਚਾਰਾ ਦਵਾਈਆਂ ਤੋਂ ਬਿਨਾਂ ਨਾ ਮਰੇ, ਪਰ ਇਹ ਸੁਪਨੇ ਸਾਰੇ ਅਸੀਂ ਪੂਰੇ ਨਹੀਂ ਕਰ ਸਕਦੇ। ਇਹਦੀ ਬਜਾਏ ਜਿਹੜਾ ਉਹ ਸੁਪਨੇ ਪੂਰੇ ਕਰ ਰਿਹਾ ਉਹਦਾ ਸਾਥ ਦਿਓ। ਹੋ ਸਕਦਾ ਬਚਪਨ ਦੇ ਵਿੱਚ ਹਰ ਬੰਦਾ ਸੋਚਦਾ, ਤੁਸੀਂ ਕੋਈ ਸਟਰਗਲਰ ਬੰਦਾ ਫੜੋ ਨਾ, ਸਟਰਗਲਰ ਜਿਹੜਾ ਵਿਚਾਰਾ ਨਵੇਂ ਨਵੇਂ ਪੈਸੇ ਕਮਾਣੇ ਸ਼ੁਰੂ ਕਰੇ ਜਾਂ ਮਿਹਨਤ ਕਰ ਰਿਹਾ ਹੋਵੇ, ਦਿਹਾੜੀ ਕਰ ਰਿਹਾ ਹੋਵੇ, ਉਹਦੀ ਜ਼ੁਬਾਨ 'ਚ ਇੱਕ ਗੱਲ ਪੱਕਾ ਹੁੰਦੀ ਹੈ ਕਿ ਜਿਸ ਦਿਨ ਮੈਨੂੰ ਪੈਸੇ ਕਮਾਉਣ ਲੱਗ ਗਿਆ ਨਾ, ਉਸ ਦਿਨ ਮੈਂ ਆਹ ਕਰੂੰਗਾ, ਜਿਸ ਦਿਨ ਮੈਂ ਪੈਸੇ ਕਮਾਉਣ ਲੱਗ ਗਿਆ ਨਾ, ਮੈਂ ਆਹ ਕਰੂੰਗਾ। ਔਰ ਜਿਸ ਦਿਨ ਉਹ ਪੈਸੇ ਕਮਾਉਣ ਲੱਗ ਜਾਂਦਾ, ਉਹ ਭੁੱਲ ਜਾਂਦਾ। ਫਿਰ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਸਾਰੇ ਬੰਦੇ ਸੰਸਥਾਵਾਂ ਗਊਸ਼ਾਲਾ ਨਹੀਂ ਚਲਾ ਸਕਦੇ, ਪਰ ਜਿਹੜੇ ਚਲਾ ਰਹੇ ਨੇ ਉਹਨਾਂ ਦਾ ਸਾਥ ਦਿਓ। ਅੱਜ ਤੁਹਾਡੀ ਪੂਰੀ ਟੀਮ ਦੀ ਏਕਤਾ ਦੇਖ ਕੇ ਮੇਰੇ ਮਨ ਨੂੰ ਇੰਨੀ ਕੁ ਠੰਡਕ ਮਿਲੀ, ਕਿਉਂਕਿ ਘਰ ਤੋੜਨ ਵਾਲੇ ਬੜੇ ਨੇ, ਧੜੇਬਾਜ਼ੀਆਂ ਬਹੁਤ ਨੇ, ਪਰ ਇੱਕ ਨੂੰ ਤਾਂ ਦਿਲ ਵੱਡਾ ਕਰਨਾ ਹੀ ਪੈਣਾ। ਹਮੇਸ਼ਾ ਮੁਹੱਬਤ ਹੈ ਨਾ ਜਿਹੜੀ, ਪਿਆਰ ਹੈ, ਭਾਵੇਂ ਉਹ ਮਾਂ ਪੁੱਤ ਦਾ ਹੋਵੇ, ਭਾਵੇਂ ਪਿਓ ਪੁੱਤ ਦਾ ਹੋਵੇ, ਭਾਵੇਂ ਦੋਸਤ ਦਾ ਹੋਵੇ, ਉਹ 50-50 ਕਰਕੇ ਨਹੀਂ ਚੱਲਣਾ, ਉਹ ਚੱਲਣਾ 60-40 ਜਾਂ 70-30। 70% ਇਹ ਕਰਨ, 30% ਮੈਂ ਕਰਾਂ, 60% ਇਹ ਕਰਨ, 40 ਮੈਂ ਕਰਾਂ, ਜਾਂ 90 ਮੈਂ ਕਰਾਂ, 10 ਇਹ ਕਰਨ। ਇਹ ਮੁਹੱਬਤ ਹੈ। ਕਈ ਵਾਰ ਬਹੁਤ ਚੀਜ਼ਾਂ ਇਗਨੋਰ ਵੀ ਕਰਨੀਆਂ ਪੈਂਦੀਆਂ ਨੇ, ਦਿਲ ਵੱਡਾ ਰੱਖਣਾ ਪੈਂਦਾ। ਤੁਹਾਨੂੰ ਕੋਈ ਪਿੱਛੇ ਵੀ ਕਰ ਰਿਹਾ, ਉਹਨੂੰ ਕੋਈ ਗੱਲ ਨਹੀਂ, ਮੈਨੂੰ ਗੁਰੂ ਮਹਾਰਾਜ ਅੱਗੇ ਕਰਨਗੇ, ਮੈਨੂੰ ਅੱਗੇ ਹੋਣ ਦੀ ਲੋੜ ਨਹੀਂ। ਤਾਂ ਬਾਈ ਜੀ ਅੱਗੇ ਲੱਗੇ ਹੋਏ ਨੇ, ਬਹੁਤ ਵਧੀਆ ਤਰ੍ਹਾਂ ਨਾਲ ਸੇਵਾ ਨਿਭਾ ਰਹੇ ਨੇ। ਐਦਾਂ ਹੀ ਇਕੱਠੇ ਹੋ ਕੇ ਲੱਗੇ ਰਹੋ। ਮੈਂ ਛੋਟਾ ਤੁਹਾਡੇ ਤੋਂ ਕੋਈ ਸਲਾਹ ਦੇਣ ਯੋਗ ਨਹੀਂ ਹੈਗਾ, ਪਰ ਜਿੰਨਾ ਹੋ ਸਕੇ ਦੇਖੋ, ਬੜੀ ਵਧੀਆ ਗੱਲ ਹੈ। ਅੱਜ ਕੱਲ੍ਹ ਹਰ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੈ। ਡਿਪਰੈਸ਼ਨ ਕੀ ਆ? ਫੋਨ। ਅੱਜ ਕੱਲ੍ਹ ਬੰਦੇ ਕੋਲ ਆਪਣੇ ਦੁੱਖ ਨਹੀਂ ਇੰਨੇ ਵੱਡੇ ਜਿੰਨੇ ਲੋਕਾਂ ਦੇ ਸੁੱਖਾਂ ਤੋਂ ਦੁਖੀ ਹੋਇਆ ਪਿਆ। ਉਹ ਇਹ ਕਹਿੰਦਾ ਕਿ ਮੇਰੇ ਚਾਰ ਘਰੇ ਰੋਟੀਆਂ ਖਾਣ ਨੂੰ ਹੈ ਨਹੀਂ, ਕੋਈ ਗਮ ਨਹੀਂ, ਮੇਰਾ ਨਾਲ ਦਾ ਗੁਆਂਢੀ ਕਿਵੇਂ ਖੁਸ਼ ਹੈ। ਤਾਂ ਇਹ ਬਹੁਤ ਵਧੀਆ ਜਿਹੜਾ ਉਪਰਾਲਾ ਗਊਸ਼ਾਲਾ ਦਾ, ਔਰ ਇੰਨੀ ਸਾਫ਼ ਸਫਾਈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਗਊਸ਼ਾਲਾ ਦੇ ਵਿੱਚ ਮੈਨੂੰ ਉੱਥੇ ਜਾ ਕੇ ਸੇਵਾ ਕਰਨ ਦਾ ਮੌਕਾ ਮਿਲਿਆ, ਪਰ ਜਿੰਨੀ ਸਾਫ਼ ਸਫਾਈ ਤੇ ਸ਼ਰਧਾ, 56 ਤਰ੍ਹਾਂ ਦਾ ਭੋਗ, ਕਿਆ ਬਾਤ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਤੁਹਾਨੂੰ ਕਿ ਸਾਡੇ ਸਮਾਜ ਦੇ ਵਿੱਚ ਬੜਾ ਸੌਖਾ ਹੈ ਗਲਤੀਆਂ ਕੱਢਣਾ ਕਿ ਤੇਰੇ 'ਚ ਆਹ ਕਮੀ ਆ, ਤੇਰੇ 'ਚ ਆਹ ਕਮੀ ਆ, ਤੇਰੇ 'ਚ ਆਹ ਕਮੀ ਆ, ਪਰ ਆਪਣੀਆਂ ਕਮੀਆਂ ਨਹੀਂ ਦਿਖਦੀਆਂ ਕਿਸੇ ਨੂੰ। ਅੱਜ ਸਾਡੇ ਲੋਕ ਬੜੇ ਕਮੈਂਟ ਕਰ ਦਿੰਦੇ ਨੇ ਕਿ ਰੋਡ ਤੇ ਇੰਨੀਆਂ ਗਾਵਾਂ, ਜਿਹੜੀਆਂ ਗਊ ਮਾਤਾ ਹੈ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਉਹ ਭੁੱਖੀਆਂ ਮਰ ਰਹੀਆਂ ਨੇ। ਉਹਨਾਂ ਨੂੰ ਇੱਕ ਸਵਾਲ ਪੁੱਛੋ ਕਿ ਤੂੰ ਉਹਨਾਂ ਲਈ ਕੀ ਕਰ ਰਿਹਾ? ਸਮਾਜ ਸਾਡਾ ਸਭ ਦਾ ਸਾਂਝਾ ਹੈ, ਇਹਦੇ 'ਚ ਆਪਾਂ ਕਿਸੇ ਦਾ ਦੋਸ਼ ਨਹੀਂ ਦੇ ਸਕਦੇ। ਸਰਕਾਰਾਂ ਵੀ ਅਸੀਂ ਆਪ ਹੀ ਬਣਾਈਆਂ, ਲੀਡਰ ਵੀ ਅਸੀਂ ਆਪ ਹੀ ਬਣਾਏ ਨੇ। ਜੇ ਤੁਹਾਨੂੰ ਲੱਗਦਾ ਹੈ ਕਿ ਸਾਡੇ ਵੋਟਾਂ ਪਾਉਣ ਨਾਲ ਹੱਲ ਨਹੀਂ ਹੋ ਰਿਹਾ, ਤਾਂ ਆਪਣੇ ਬੰਦਿਆਂ ਨੂੰ ਵੋਟਾਂ ਪਵਾਓ। ਫਿਰ ਵੋਟ ਪਾਓ ਨਾ, ਵੋਟ ਲਓ, ਆਪਣੇ ਬੰਦੇ ਅੱਗੇ ਕਰੋ। ਸਾਡੇ ਸਮਾਜ 'ਚ ਉਲਟਾ ਹੈ, ਸਾਡੇ ਸਮਾਜ 'ਚ ਆਪਣੇ ਬੰਦੇ ਦੀ ਲੱਤਾਂ ਖਿੱਚੀਆਂ ਜਾਂਦੀਆਂ ਔਰ ਉਹਦੇ ਚੱਕਰ 'ਚ ਆਪਣੇ ਨੂੰ ਡਾਊਨ ਕਰਨ ਲਈ ਬਗਾਨੇ ਦੀ ਸਪੋਰਟ ਕੀਤੀ ਜਾਂਦੀ ਹੈ।
ਕਿ ਮੈਨੂੰ ਬਗਾਨੇ ਨਾਲ ਕੋਈ ਮੁਹੱਬਤ ਨਹੀਂ, ਮੈਂ ਤਾਂ ਆਪਣਾ ਢਾਣਾ ਸੀ। ਤਾਂ ਆਪਣਿਆਂ ਨੂੰ ਸਪੋਰਟ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਮੁਹੱਬਤ ਫੈਲਾਓ। ਕੱਲੀ ਮੁਹੱਬਤ ਲਫ਼ਜ਼ਾਂ ਦੇ ਵਿੱਚ ਜਾਂ ਗੱਲਾਂ ਨਾਲ ਨਾ ਰੱਖੋ, ਦਿਲੋਂ ਚੱਲੋ ਔਰ ਚੱਲ ਕੇ ਦੇਖੋ। ਮੇਰੀ ਉਮਰ ਬਹੁਤ ਛੋਟੀ ਹੈ, ਪਰ ਤਜਰਬਾ ਜਿਹੜਾ ਉਹ ਗੁਰੂ ਮਹਾਰਾਜ ਨੇ ਇੰਨਾ ਦਿੱਤਾ ਕਿ ਕਦੀ ਵੀ ਦਿਲੋਂ ਚੱਲੀ ਤੁਹਾਡੀ ਸ਼ਿੱਦਤ ਨਾਲ ਮੁਹੱਬਤ ਵਿਅਰਥ ਨਹੀਂ ਜਾ ਸਕਦੀ। ਦੁਨੀਆ ਦੀ ਹਰ ਚੀਜ਼ ਵਿਅਰਥ ਹੋ ਸਕਦੀ ਹੈ, ਪਰ ਪਿਆਰ ਕੀਤਾ, ਕਿਸੇ ਨੂੰ ਮਿੱਠੇ ਦੋ ਬੋਲ ਬੋਲੇ, ਪਿਆਰ ਕੀਤਾ, ਇਹ ਕਦੀ ਵਿਅਰਥ ਨਹੀਂ ਜਾਏਗਾ। ਆਪਣੀ ਸੇਵਾ ਨਿਭਾਉਂਦੇ ਰਹੋ। ਔਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਸਮਾਜ 'ਚ ਹਜ਼ਾਰਾਂ ਲੱਖਾਂ ਹੀ ਗਊਸ਼ਾਲਾ ਨੇ, ਜਿਹੜੀਆਂ ਸਾਡੀਆਂ ਇੰਨੀਆਂ ਹਜ਼ਾਰਾਂ ਮਾਵਾਂ ਗਊ ਮਾਤਾ ਨੂੰ ਸੰਭਾਲਿਆ ਹੋਇਆ। ਔਰ ਇਹ ਜਿਹੜਾ ਇੰਨਾ ਕਾਰਜ ਹੈ, ਕਿਉਂਕਿ ਇੱਕ ਇੱਕ ਗਊ ਮਾਤਾ ਦੀ ਇੰਨੀ ਡਾਈਟ ਹੈ, ਤਾਂ ਕੌਣ ਕਿੱਦਾਂ ਕਰੇਗਾ ਜੇ ਤੁਸੀਂ ਸਾਰੇ ਸਾਥ ਨਹੀਂ ਦੋਗੇ? ਖੁਦ ਵੀ ਅੱਗੇ ਲੱਗੋ ਇਹਨਾਂ। ਦੇਖੋ, ਗਊ ਮਾਤਾ ਕਿਉਂ ਕਿਹਾ ਜਾਂਦਾ? ਲੋਕ ਅਕਸਰ ਪੁੱਛਦੇ ਨੇ ਕਿ ਗਊ ਮਾਂ ਕਿਉਂ ਹੈ? ਗਊ ਮਾਂ ਇਸ ਲਈ ਹੈ ਕਿਉਂਕਿ ਇਸ ਮਾਂ ਦਾ ਦੁੱਧ ਪੀ ਕੇ ਅਸੀਂ ਵੱਡੇ ਹੋਏ ਹਾਂ। ਜਦ ਅਸੀਂ ਆਪਣੀ ਮਾਂ ਦਾ ਦੁੱਧ ਚੂੰਘਦੇ ਹਾਂ ਤਾਂ ਅਸੀਂ ਗਊ ਮਾਤਾ ਦਾ ਵੀ ਦੁੱਧ ਚੂੰਘਦੇ ਹਾਂ। ਇਹ ਤਾਂ ਇਨਸਾਨੀਅਤ ਦੀ ਗੱਲ ਹੈ ਯਾਰ, ਕਿ ਜਿਹੜੇ ਅਸੀਂ ਕਹਿੰਦੇ ਜਿਹੜੀ ਗਊ ਮਾਤਾ ਨੇ, ਜਿਨ੍ਹਾਂ ਨੂੰ ਅਸੀਂ ਦੁੱਧ ਪੀ ਪੀ ਕੇ ਵੱਡੇ ਹੋਏ ਹਾਂ, ਸਾਡੇ 'ਚ ਜਾਨ ਆਈ ਹੈ, ਅਸੀਂ ਜੇ ਉਹਨਾਂ ਦਾ ਸਤਿਕਾਰ ਨਹੀਂ ਕਰ ਸਕਦੇ, ਫਿਰ ਅਸੀਂ ਆਪਣੀ ਮਾਂ ਦਾ ਸਤਿਕਾਰ ਵੀ ਨਹੀਂ ਕਰ ਸਕਦੇ। ਲੋਕ ਤਾਂ ਆਪਣੀ ਮਾਵਾਂ ਦਾ ਦੁੱਧ ਪੀਣ ਤੋਂ ਬਾਅਦ ਮਾਂ ਨੂੰ ਘਰੋਂ ਕੱਢ ਦਿੰਦੇ, ਤਾਂ ਫਿਰ ਗਊ ਮਾਤਾ। ਤਾਂ ਆਪਣਾ ਆਪਣਾ ਕਰਮ ਕਰੀਏ। ਔਰ ਤੁਸੀਂ ਬਹੁਤ ਪਿਆਰ ਦਿੱਤਾ ਮੈਨੂੰ, ਜਿਹੜਾ ਦੇਖੋ, ਜਿਹੜਾ ਤੁਸੀਂ ਮੈਨੂੰ ਪਿਆਰ ਦਿੱਤਾ, ਮੈਂ ਢਿੱਡੋਂ ਦੁਆਵਾਂ ਹੀ ਦੇ ਸਕਦਾ, ਪਰ ਜਿਹੜਾ ਤੁਸੀਂ ਦਿਲੋਂ ਪਿਆਰ ਦਿੱਤਾ ਨਾ, ਇਹ ਵੀ ਗੁਰੂ ਮਹਾਰਾਜ ਦੀ ਝੋਲੀ 'ਚ ਲਿਖਿਆ ਗਿਆ ਕਿ ਇੱਕ ਪ੍ਰਾਣੀ ਆਇਆ ਸੀ ਪਾਪੀ ਤੇ ਉਹਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ। ਰੱਬ ਨੇ ਇਹ ਨਹੀਂ ਦੇਖਣਾ ਕਿ ਅਨਮੋਲ ਨੇ ਕੀ ਕੀਤਾ, ਉਹਨੇ ਦੇਖਣਾ ਕਿ ਇਹਨਾਂ ਦਾ ਪਿਆਰ ਸੱਚਾ ਸੀ, ਇਹਨਾਂ ਨੇ ਲਿਖ ਦੇਣਾ। ਤਾਂ ਹਮੇਸ਼ਾ ਪਿਆਰ ਸੱਚਾ ਕਰੋ, ਅਗਲਾ ਬੰਦਾ ਕਰੇ ਨਾ ਕਰੇ ਇਹ ਵੱਡੀ ਗੱਲ। ਤਾਂ ਮੈਨੂੰ ਲੱਗਦਾ ਕਿ ਬੜੀ ਦੇਰ ਲਾਤੀ ਮੈਂ ਇੱਥੇ ਆਉਣ ਨੂੰ, ਔਰ ਅੱਜ ਮੈਨੂੰ ਇੰਨਾ ਕੁ ਚੰਗਾ ਲੱਗਿਆ ਕਿ ਤੁਸੀਂ ਸਾਰਿਆਂ ਨੇ ਮੈਨੂੰ ਮੇਰੇ ਘਰਦਿਆਂ ਵਾਂਗੂ ਪਿਆਰ ਦਿੱਤਾ। ਔਰ ਹਮੇਸ਼ਾ ਮੇਰੀ ਕੋਈ ਇੰਨੀ ਔਕਾਤ ਨਹੀਂ ਕਿ ਮੈਂ ਬਹੁਤ ਵੱਡੀ ਹਸਤੀ ਹਾਂ, ਪਰ ਫਿਰ ਵੀ ਮੇਰੇ ਕੋਲ ਜਿੰਨਾ ਹੋਇਆ ਮੈਂ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ, ਆਪਣੀ ਟੀਮ ਨਾਲ ਜ਼ਰੂਰ ਆਉਂਦਾ ਰਹੂੰਗਾ। ਔਰ ਜਗਰਾਉਂ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਇੱਕ ਹੋਵੋ, ਇਕੱਠੇ ਹੋਵੋ, ਇੱਕ ਬੰਦੇ ਨੂੰ ਅੱਗੇ ਲਾਓ, ਦੋ ਨੂੰ ਲਾਓ, ਆਪ ਅੱਗੇ ਲੱਗੋ। ਔਰ ਅੱਗੇ ਲੱਗ ਕੇ, ਕਿਉਂਕਿ ਸਮਾਜ ਦੇ ਵਿੱਚ ਬਹੁਤ ਭਾਵਨਾ ਵਾਲੇ ਲੋਕ ਨੇ ਜਿਹੜੇ ਆਪਣਾ ਲੁਟਾ ਕੇ ਸੇਵਾ ਕਰਨਾ ਚਾਹੁੰਦੇ ਨੇ, ਪਰ ਸਾਡੀ ਅੱਖ ਮੈਲੀ ਹੈ, ਸਾਨੂੰ ਨਜ਼ਰ ਨਹੀਂ ਆਉਂਦੇ। ਸਾਨੂੰ ਲੱਗਦਾ ਕਿ ਬਸ ਅਸੀਂ ਸੇਵਾ ਸ਼ਰਧਾ ਵਾਲੇ ਹਾਂ, ਬਾਕੀ ਸਭ ਉਹੀ ਤੁਰੇ ਫਿਰਦੇ ਨੇ, ਮੈਂ ਹੀ ਹਾਂ ਬਸ, ਮੈਂ ਹੀ ਕ੍ਰਿਸ਼ਨ ਮਹਾਰਾਜ ਲਈ ਸਭ ਕੁਝ ਕਰ ਸਕਦਾ, ਬਾਕੀ ਤਾਂ ਐਂ ਤੁਰੇ ਫਿਰਦੇ ਨੇ। ਸਾਡਾ ਬਹੁਤ ਵੱਡਾ ਵਹਿਮ ਹੈ। ਦੁਨੀਆ ਪਰੇ ਤੋਂ ਪਰੇ ਬੈਠੀ ਹੈ, ਪਰੇ ਤੋਂ ਪਰੇ। ਤੇ ਇਸ ਕਰਕੇ ਏਕਤਾ ਨਾਲ ਚੱਲੋ, ਇਕੱਠੇ ਹੋ ਕੇ ਚੱਲੋ ਜਿੰਨਾ ਹੋ ਸਕੇ। ਤੁਸੀਂ ਆਪਣੇ ਵੱਲੋਂ ਵੈਰ ਵਿਰੋਧ ਨਾ ਕਰੋ। ਕੋਈ ਤੁਹਾਡੇ ਨਾਲ ਕਰਦਾ, ਲੱਖ ਕਰੇ, ਉਹਦੇ ਕਰਮ। ਜਦੋਂ ਚੋਰ ਚੋਰੀ ਕਰਦਾ ਹੈ ਤਾਂ ਕੁੱਟ ਕਿਹਨੂੰ ਪੈਂਦੀ ਹੈ? ਜਿਹੜਾ ਚੋਰੀ ਕਰਦਾ। ਪਰ ਆਪਾਂ ਜਦੋਂ ਕੋਈ ਚੋਰ ਚੋਰੀ ਕਰ ਰਿਹਾ ਹੋਵੇ, ਕਹਿੰਦੇ ਉਹਨੇ ਵੀ ਤਾਂ ਕੀਤੀ ਹੈ, ਅਸੀਂ ਵੀ ਕਰ ਲਈ, ਕੀ ਹੋ ਗਿਆ? ਫਿਰ ਜਦੋਂ ਭੁਗਤਣੀਆਂ ਪੈਂਦੀਆਂ ਹਸਪੀਟਲ ਦੇ ਵਿੱਚ, ਤਾਂ ਜਾ ਕੇ ਗੇੜਾ ਲਾਇਆ ਕਰੋ। ਫਿਰ ਬੰਦਾ ਕਹਿੰਦਾ ਐਸੇ ਕਰਮ ਮੈਂ ਕਿਹੜੇ ਕੀਤੇ ਨੇ ਜਿਹੜਾ ਮੈਂ ਬਚਿਆ ਹੋਇਆ। ਅੱਜ ਸਾਡੇ ਹੱਥ ਸਲਾਮਤ ਨੇ, ਸਾਨੂੰ ਕਦਰ ਨਹੀਂ। ਸਾਡੀ ਜ਼ੁਬਾਨ ਨਾਲ ਅਸੀਂ ਬੋਲ ਸਕਦੇ ਹਾਂ, ਸਾਨੂੰ ਕਦਰ ਨਹੀਂ। ਅਸੀਂ ਜੇਬੋਂ ਦਾਨ ਦੇ ਸਕਦੇ ਹਾਂ, ਸਾਨੂੰ ਕਦਰ ਨਹੀਂ। ਇਹਦੀ ਕਦਰ ਉਦੋਂ ਪਤਾ ਲੱਗਣੀ ਜਦੋਂ ਸਭ ਕੁਝ ਜਾਣਾ ਹੈ।
ਕਹਿੰਦੇ ਇਸ ਹੱਥ ਦੀ ਕਦਰ ਉਹਨੂੰ ਪੁੱਛੋ ਜਿਹਦੇ ਕੋਲ ਹੱਥ ਹੈ ਨਹੀਂ, ਇਸ ਲੱਤਾਂ ਦੀ ਕਦਰ ਉਹਨੂੰ ਪੁੱਛੋ ਜਿਹਦੇ ਕੋਲ ਲੱਤਾਂ ਹੈ ਨਹੀਂ।
ਹੈ ਨਹੀਂ। ਹਾਂਜੀ।
ਅਸੀਂ ਬੇਸ਼ੁਕਰੇ ਬਣ ਚੁੱਕੇ ਹਾਂ ਪਰਮਾਤਮਾ ਦੇ, ਸਭ ਕੁਝ ਹੁੰਦੇ ਹੋਏ ਵੀ ਪਿਛੋਕੜ ਭੁੱਲ ਜਾਂਦੇ ਹਾਂ। ਜਦੋਂ ਕੁਝ ਨਹੀਂ ਸੀ ਉਦੋਂ ਵੀ ਰੋਂਦੇ ਸੀ, ਅੱਜ ਸਭ ਕੁਝ ਹੈ, ਅੱਜ ਵੀ ਰੋਂਦੇ ਹਾਂ, ਅੱਗੇ ਦੀ ਦੌੜ ਦੇ ਵਿੱਚ ਅੱਜ ਖਰਾਬ ਕਰ ਰਹੇ ਹਾਂ। ਤਾਂ ਜਿੰਨਾ ਹੋ ਸਕੇ ਮੇਰੀ ਜਿੱਥੇ ਤੱਕ ਵੀ ਆਵਾਜ਼ ਪਹੁੰਚ ਰਹੀ ਹੈ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਨੌਜਵਾਨਾਂ ਨੂੰ ਅੱਗੇ ਲਿਆਓ। ਨੌਜਵਾਨ ਤੁਹਾਡੀ ਪੈਸਿਆਂ ਦੀ ਭੁੱਖੇ ਨਹੀਂ, ਨੌਜਵਾਨ ਤੁਹਾਡੀ ਇੱਕ ਸ਼ਾਬਾਸ਼ੀ ਦੇ ਹੀ ਭੁੱਖੇ ਨੇ। ਸ਼ਾਬਾਸ਼, ਬਸ। ਉਹ ਇੰਨੇ 'ਚ ਹੀ ਨਹੀਂ ਸੌਂਦੇ 4 ਦਿਨ ਕਿ ਯਾਰ ਮੈਨੂੰ ਅੱਜ ਇੰਨਾ ਪਿਆਰ ਦਿੱਤਾ ਯਾਰ। ਇਹ ਸੱਚ ਦੱਸ ਰਿਹਾ ਤੁਹਾਨੂੰ। 16-17 ਸਾਲ ਦੀ ਉਮਰ ਦੇ ਵਿੱਚ ਜਦੋਂ ਮੈਂ ਆਪਣਾ ਆਈਡੀਆ ਲੈ ਕੇ ਨਿਕਲਿਆ, ਲੋਕਾਂ ਨੇ ਬਹੁਤ ਮਜ਼ਾਕ ਉਡਾਇਆ, ਪਰ ਜਿੰਨੇ ਆ ਕੇ ਕਹਿ ਦੇਣਾ ਸ਼ਾਬਾਸ਼, ਮੈਨੂੰ ਨੀਂਦ ਨਾ ਆਣੀ ਸਾਰੀ ਰਾਤ। ਮੈਂ ਕਹਿਣਾ ਇੰਨੀ ਸ਼ਾਬਾਸ਼ ਕਿੱਦਾਂ ਦੇ ਸਕਦਾ ਕੋਈ ਕਿਸੇ ਨੂੰ? ਕਿਉਂਕਿ ਇਹ ਦੁਨੀਆ ਜਦੋਂ ਤੱਕ ਤੁਸੀਂ ਇਹਨਾਂ ਨੂੰ ਕੁਝ ਕਰਕੇ ਨਹੀਂ ਨਾ ਦਿਖਾਉਂਦੇ, ਤੁਹਾਨੂੰ ਪਾਗਲ ਹੀ ਸਮਝਦੇ ਫਿਰਦੇ। ਲੋਕ ਕਹਿੰਦੇ ਕਿ ਪਿਓ ਅੱਜ ਕੱਲ੍ਹ ਤੂੰ ਬੜੀਆਂ ਸਮਝਦਾਰ ਗੱਲਾਂ ਕਰਨ ਲੱਗ ਗਿਆ। ਉਹ ਕਹਿੰਦਾ ਮੈਂ ਅੱਜ ਸਮਝਦਾਰ ਨਹੀਂ ਕਰ ਰਿਹਾ, ਐਕਚੁਅਲੀ ਤੂੰ ਪਿਓ ਬਣ ਗਿਆ ਤਾਂ ਤੈਨੂੰ ਮੇਰੀ ਕਦਰ ਪਤਾ ਲੱਗ ਗਈ। ਪਿਓ ਸਮਝਦਾਰ ਹੀ ਸੀ। Father is always a father, but ਉਹ ਫਾਦਰ ਆਪਣੇ ਪਿਓ ਨੂੰ ਉਦੋਂ ਯਾਦ ਕਰਦਾ ਜਦੋਂ ਖੁਦ ਫਾਦਰ ਬਣ ਜਾਂਦਾ। ਤਾਂ ਇਹ ਦੁਨੀਆਦਾਰੀ ਹੈ, ਕੁਝ ਸੰਘਰਸ਼ ਦੇ ਵਿੱਚੋਂ ਤੁਹਾਨੂੰ ਨਿਕਲਣਾ ਹੀ ਪੈਂਦਾ। ਕੁਝ ਨਿਕਲੇ ਬਿਨਾ, ਮਰੇ ਬਿਨਾ ਤੁਹਾਨੂੰ ਪ੍ਰਾਪਤੀ ਨਹੀਂ ਹੋਣੀ ਜੰਨਤ ਦੀ। ਤਾਂ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਫੇਰ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ ਔਰ ਮੇਰੇ ਢਿੱਡੋਂ ਸੱਚੇ ਦਿਲੋਂ ਇੰਨੀਆਂ ਦੁਆਵਾਂ ਤੁਹਾਡੇ ਪਰਿਵਾਰ ਲਈ। ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਤੁਹਾਡੀ ਬੜੀ ਲੰਬੀ ਉਮਰ ਹੋਵੇ, ਮੈਂ ਇਹੀ ਕਹੂੰਗਾ ਕਿ ਜਿੰਨੀਆਂ ਵੀ ਦਿੱਕਤਾਂ ਤੁਹਾਡੀ ਜ਼ਿੰਦਗੀ 'ਚ ਆਉਣ, ਤੁਸੀਂ ਲੜਦੇ ਰਹੋ, ਡੋਲੋ ਨਾ, ਕਿਉਂਕਿ ਮੈਂ ਕੋਈ ਐਸਾ ਬੰਦਾ ਨਹੀਂ ਦੇਖਿਆ ਜਿਹਦੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਨਾ ਆਈ ਹੋਵੇ, ਸਭ ਦੀ ਆਉਂਦੀ ਹੈ।
ਸਭ ਦੀ ਹੈ।
ਅਸੀਂ ਸੁਣਦੇ ਆਏ ਹਾਂ ਕਿ ਰੱਬ ਤੇਰੀ ਹਜ਼ਾਰਾਂ ਸਾਲ ਉਮਰ ਕਰੇ, ਪਰ ਹੋਈ ਕਿਸੇ ਦੀ ਨਹੀਂ ਹੋਈ। ਤਾਂ ਮੈਂ ਇਹੀ ਕਹੂੰਗਾ ਤੁਸੀਂ ਖੁਸ਼ ਰਹੋ, ਹਰ ਪ੍ਰੋਬਲਮ ਨਾਲ ਲੜੋ, ਉਹ ਗੱਲ ਕਰਾਂ ਜਿਹੜੀ ਹੋਣ ਵਾਲੀ ਹੈ, ਉਹ ਗੱਲਾਂ ਨਾ ਕਰਾਂ ਜਿਹਦਾ ਪਤਾ ਹੈ ਹਜ਼ਾਰ ਸਾਲ ਨਾ ਮੈਂ ਜੀਣਾ ਨਾ ਤੁਸੀਂ ਜੀਣਾ, ਕੱਲ ਦਾ ਪਤਾ ਨਹੀਂ ਕੀ ਹੋਣਾ।
ਹੋਣ ਵਾਲੀ ਹੈ, ਬਿਲਕੁਲ।
ਤਾਂ ਮੈਨੂੰ ਇਹ ਹੈ ਕਿ ਜਦੋਂ ਮੈਂ ਇਹ ਗਊਸ਼ਾਲਾ ਛੱਡ ਕੇ ਜਾਵਾਂ, ਇੱਥੋਂ ਨਿਕਲਾਂ ਬਾਹਰ, ਮੈਂ ਕਿਸੇ ਦਾ ਦਿਲ ਨਾ ਦੁਖਾ ਕੇ ਜਾਵਾਂ। ਉਹੀ ਸਾਡਾ ਘਰ ਹੈ, ਸਾਡਾ ਸਮਾਜ ਘਰ ਹੈ, ਸਾਡਾ ਘਰ ਜਿਹ 'ਚ ਤੁਹਾਡੇ ਬੱਚੇ ਨੇ, ਤੁਹਾਡੀ ਵਾਈਫ ਆ, ਉਹ ਵੀ ਤੁਹਾਡਾ ਘਰ ਹੈ। ਕੋਸ਼ਿਸ਼ ਕਰੋ ਕਿ ਆਪਣੀ ਜ਼ੁਬਾਨ ਨਾਲ, ਆਪਣੇ ਐਕਸ਼ਨਸ ਨਾਲ ਕਿਸੇ ਦਾ ਦਿਲ ਨਾ ਦੁਖਾ ਦਿਓ। ਕੋਸ਼ਿਸ਼ ਕਰੋ ਸਾਰੀ ਦਿਹਾੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਅੱਖਾਂ ਮੇਰੀਆਂ ਤਾਂ ਇਹੀ ਅੱਖਾਂ ਤਰਸਦੀਆਂ ਰਹਿੰਦੀਆਂ ਕਿ ਰੱਬਾ ਕਿਸੇ ਦੇ ਕੰਮ ਆ ਜਾਈਏ, ਅੱਜ ਅਸੀਂ ਕਿਸੇ ਦੀ ਸੇਵਾ ਕਰ ਲਈਏ। ਇਸ ਤੋਂ ਇਲਾਵਾ ਤਾਂ ਤੁਸੀਂ ਇਹ ਦੱਸ ਦਿਓ ਕਿ ਕਿਹਨੂੰ ਕਿਹਨੂੰ ਆਪਣੇ ਪੜਦਾਦੇ ਦਾ ਨਾਮ ਯਾਦ ਹੈ? ਕਿਸੇ ਨੂੰ ਨਹੀਂ ਯਾਦ। ਤਾਂ ਤੁਹਾਡੇ ਜਵਾਕਾਂ ਨੂੰ ਤੁਹਾਡਾ ਨਾਮ ਸਵਾਹ ਯਾਦ ਹੋਣਾ। ਉਹਨਾਂ ਨੇ ਕੀ ਦੇਖਣਾ ਕਿ 2024 'ਚ ਸਾਡਾ ਪਿਓ ਐਕਟਿਵਾ ਚੱਕ ਕੇ ਜਗਰਾਉਂ ਦੇ ਗੇੜੇ ਲਾ ਕੇ ਸਾਡੇ ਲਈ ਮਾਇਆ ਇਕੱਠੀ ਕਰਕੇ ਗਿਆ। ਨਾ, ਉਹਨਾਂ ਦਾ ਇੱਕ ਦਾਅ ਖੇਡਣਾ, ਸਾਰੀ ਮਾਇਆ ਗਈ। ਔਰ ਤੁਸੀਂ ਉੱਪਰ ਬਹਿ ਕੇ ਸੋਚਣਾ ਮੈਂ 30 ਸਾਲ ਲਾ ਤੇ ਇੰਨੀ ਮਾਇਆ ਇਕੱਠੀ ਕਰਨ ਤੇ ਨੇ ਇੱਕ ਇੱਕ ਪਲ ਚ ਉਡਾਤੀ। ਇਹ ਸੱਚ ਹੈ, ਇਹਨੂੰ ਮੰਨ ਲਓ। ਅੱਜ ਮੰਨ ਲਓਗੇ ਤਾਂ ਵੀ ਸੌਖੇ ਰਹੋਗੇ, ਨਹੀਂ ਤਾਂ 10 ਸਾਲ ਬਾਅਦ ਜਦੋਂ ਐਂਡਲਾ ਟਾਈਮ ਆਇਆ ਉਦੋਂ ਮਜਬੂਰੀ ਮਨਾ ਲੈਣੀ ਉਹਨੇ। ਦੋ ਤਰ੍ਹਾਂ ਦੇ ਬੱਚੇ ਨੇ ਨਾ, ਇੱਕ ਪਿਆਰ ਨਾਲ ਪਿਓ ਸਮਝਾਉਂਦਾ ਬੇਟਾ ਗਲਤ ਹੈ, ਇੱਕ ਪਿਓ ਕੰਨ ਤੇ ਰੱਖਦਾ, ਫਿਰ ਇੱਕ ਪਿਓ ਮਜਬੂਰ ਕਰਦਾ। ਤਾਂ ਮਜਬੂਰ ਹੋਣ ਤੋਂ ਪਹਿਲਾਂ ਪਹਿਲਾਂ ਸਮਝ ਲਓ ਕਿ ਜੀਵਨ ਸਾਰਾ ਉਹ ਸੇਵਾ ਹੀ ਹੈ। ਮੈਂ ਨਹੀਂ ਕਹਿੰਦਾ ਸਭ ਕੁਝ ਲੁਟਾ ਦਿਓ, ਪਰ ਦਿਹਾੜੀ ਦੇ ਵਿੱਚੋਂ 2 ਘੰਟੇ 3 ਘੰਟੇ ਸੇਵਾ ਲਈ ਜ਼ਰੂਰ ਕੱਢੋ, ਜਾਨਵਰਾਂ ਲਈ ਕੱਢੋ, ਬੰਦਿਆਂ ਲਈ ਕੱਢੋ, ਜਿਹਦੇ ਲਈ ਸੇਵਾ ਲਈ ਕੱਢਣਾ ਕੱਢੋ, ਕਿਉਂਕਿ ਦਿਲੋਂ ਢਿੱਡੋਂ ਤੁਹਾਨੂੰ ਦੁਆਵਾਂ ਦੇਵੇ ਕਿ ਮਹਾਰਾਜ ਤੇਰਾ ਭਲਾ ਕਰਨ। ਕਰਕੇ ਦੇਖੋ, ਇੰਨੇ ਤੁਸੀਂ ਸੇਵਾ ਕਰ ਰਹੇ ਹੋ 400 500 ਗਾਵਾਂ ਦੀਆਂ, ਇਹ ਬਹੁਤ ਵੱਡੀ ਗੱਲ। ਇਹ ਸ਼ਬਦਾਂ ਦੇ ਵਿੱਚ ਮੇਰੇ ਕੋਲ ਇਦਾਂ ਦੇ ਸ਼ਬਦ ਨਹੀਂ ਬਣੇ ਕਿ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਜਿੰਨਾ ਹੋ ਸਕੇ ਆਪਣੇ ਆਲੇ ਦੁਆਲੇ ਦੇਖੋ, ਜਗਰਾਉਂ ਦੇ ਵਿੱਚ ਕੋਈ ਬੱਚਾ ਦਵਾਈਆਂ ਕਰਕੇ ਨਾ ਮਰ ਜਾਵੇ। ਲੱਖ ਦੀ ਲਾਹਨਤ ਹੈ ਸਾਡੇ ਜੀਣ ਤੇ, ਲੱਖ ਦੀ ਲਾਹਨਤ ਹੈ ਸਾਡੇ ਜੀਣ ਤੇ ਜੇ ਸਾਡੇ ਹੁੰਦੇ ਹੋਏ ਜਗਰਾਉਂ ਦੇ ਵਿੱਚ ਕੋਈ ਮਾਂ ਰੋ ਰਹੀ ਹੈ ਕਿ ਉਹਦੇ ਬੱਚੇ ਕੋਲ ਦਵਾਈਆਂ ਜੋਗੇ ਪੈਸੇ ਨਹੀਂ। ਇਹ ਉਹਦੇ ਤੇ ਨਹੀਂ, ਸਾਡੇ ਤੇ ਲਾਹਨਤ ਹੈ, ਕਿਉਂਕਿ ਜਦੋਂ ਟਾਈਮ ਦਾ ਚੱਕਰ ਘੁੰਮਦਾ ਹੈ ਤਾਂ ਕਦੋਂ ਰਾਜੇ ਤੋਂ ਰੰਕ ਤੇ ਰੰਕ ਤੋਂ ਰਾਜਾ ਨਹੀਂ ਪਤਾ। ਪਰ ਇਹ ਗੱਲਾਂ ਸਿਰਫ ਬਾਣੀ 'ਚ ਜਾਂ ਕੀਰਤਨ 'ਚ ਜਾਂ ਸ਼ਮਸ਼ਾਨ ਘਾਟ 'ਚ ਵਧੀਆ ਲੱਗਦੀਆਂ, ਇਹ ਅਮਲ ਕਰਨੀਆਂ ਬੜਾ ਔਖਾ ਹੈ। ਮੈਨੂੰ ਲੋਕ ਕਹਿੰਦੇ ਨੇ, ਯਾਰ ਤੂੰ ਗੱਲਾਂ ਬੜੀਆਂ ਵਧੀਆ ਕਰਦਾ। ਮੈਂ ਕਿਹਾ ਇਹ ਗੱਲਾਂ ਹੀ ਆ, ਇਹ ਅਮਲ ਆਉਣੀਆਂ ਔਖੀਆਂ। ਗਿਆਨ ਤਾਂ ਸਭ ਨੂੰ ਹੈ, ਸਭ ਨੂੰ ਪਤਾ ਹੈ ਕਿ ਰੱਬ ਬੰਦੇ ਦੇ ਅੰਦਰ ਹੈ, ਦਿਲ ਨਾ ਦਿਖਾਓ। ਪਰ ਸਵੇਰੇ ਸ਼ਾਮ ਛੱਡਦੇ ਨੇ ਕੋਈ ਮੌਕਾ? ਕਦੀ ਇਹਦਾ ਦਿਲ ਦਿਖਾਤਾ, ਕਦੀ ਉਹਦੇ ਨਾਲ ਠੱਗੀ ਮਾਰ ਲਈ, ਕਦੀ ਉਹਨੂੰ ਗਾਲਾਂ ਕੱਢਤੀਆਂ, ਕਦੀ ਉਹਨੂੰ ਗਾਲਾਂ ਕੱਢਤੀਆਂ, ਫਿਰ ਆ ਕੇ ਮੱਥਾ ਟੇਕ ਕੇ ਕਹਿੰਦੇ ਨੇ, ਰੱਬਾ ਕਿਰਪਾ ਕਰੀ। ਰੱਬ ਤਾਂ ਤੈਨੂੰ ਉੱਥੇ ਵੀ ਦੇਖ ਰਿਹਾ ਸੀ ਜਿੱਥੇ ਮੋੜ ਤੇ ਰਿਕਸ਼ੇ ਵਾਲਾ ਕੁੱਟ ਕੇ ਆਇਆ ਤੂੰ। ਰੱਬ ਕੱਲਾ ਮੰਦਰ ਗੁਰਦੁਆਰੇ 'ਚ ਨਹੀਂ ਦੇਖਦਾ। ਤਾਂ 24 ਘੰਟੇ ਧਿਆਨ ਰੱਖੋ, ਦਿਮਾਗ 'ਚ ਕੈਮਰਾ ਲੱਗਾ ਉੱਪਰ ਤੇ ਉਹ ਦੇਖ ਰਿਹਾ ਸਾਰਾ ਕਿ ਮੈਂ ਬੋਲ ਕੀ ਰਿਹਾ ਤੇ ਮੈਂ ਅੰਦਰੋਂ ਕੀ ਫੀਲ ਕਰ ਰਿਹਾ। ਮੂੰਹ ਦਾ ਕੌੜਾ ਚੱਲ ਜਾਂਦਾ, ਦਿਲੋਂ ਕੌੜਾ ਨਹੀਂ ਚੱਲਦਾ। ਤਾਂ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫਿਰ, ਬਹੁਤ ਪਿਆਰ ਦਿੱਤਾ ਤੁਸੀਂ, ਧੰਨਵਾਦ, thank you, Radhe Radhe.